ਮੈਂ ਕੁਝ ਤਸਵੀਰਾਂ ਦੇਖੀਆਂ। ਜਦੋਂ ਮੈਂ ਤਸਵੀਰਾਂ 'ਚ ਮੈਂਬਰ ਪਾਰਲੀਮੈਂਟ ਦੇਖੇ, ਉਹਦੇ ਵਿੱਚ ਚੰਡੀਗੜ੍ਹ ਦੇ ਮੈਂਬਰ ਪਾਰਲੀਮੈਂਟ ਮੈਂ ਮਨੀਸ਼ ਤਿਵਾੜੀ ਜੀ ਨੂੰ ਲੱਭ ਰਿਹਾ ਸੀ, ਕਿਉਂਕਿ ਮਨੀਸ਼ ਤਿਵਾੜੀ ਜੀ ਸਾਂਝੇ ਚੰਡੀਗੜ੍ਹ ਤੋਂ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਪਾਰਟੀ ਦੇ। ਮਤਲਬ ਮੇਰਾ ਕਹਿਣ ਦਾ ਬਈ ਇੱਥੇ ਆ ਕੇ ਵੀ ਰੋਜ਼ ਮੀਟਿੰਗਾਂ 'ਚ ਸਵੇਰੇ ਜਿਹੜੀ ਮੀਟਿੰਗ ਹੁੰਦੀ ਆ, ਜਿਹੜੀ ਤੁਹਾਨੂੰ ਸਿੱਧੀ ਵਿਜ਼ੂਅਲਸ ਆਉਂਦੇ ਆ ਸਵੇਰੇ ਜਦੋਂ ਵੀ ਇੰਡੀ ਅਲਾਈਅੰਸ ਬਹਿੰਦਾ, ਉਹਦੇ ਵਿੱਚ ਸਵੇਰੇ ਤੁਸੀਂ ਫੋਟੋਜ਼ ਦੇਖੋਗੇ, ਉਹ 'ਚ ਸੰਜੇ ਸਿੰਘ ਵੀ ਬੈਠੇ ਹੋਣਗੇ, ਉਹਦੇ ਵਿੱਚ ਦੂਜੇ ਇਹਨਾਂ ਦੇ ਐਮਪੀ ਸਾਰੇ ਹੀ ਇੰਡੀ ਅਲਾਈਅੰਸ। ਤੇ ਇਹਨਾਂ ਤੋਂ ਇੰਨੀ ਮੈਂ ਸਮਝਦਾ ਇਸ ਮਤਲਬ ਕਿਸ ਤਰੀਕੇ ਦੇ ਯਾਰ, ਮਤਲਬ ਕਿੱਥੇ ਕਿੱਥੇ ਤੁਸੀਂ ਪਾਪ ਕਰੋਗੇ ਕਾਂਗਰਸ ਵਾਲਿਓ? ਤੁਹਾਡਾ ਅਲਾਈਅੰਸ, ਤੁਹਾਡੀ ਆਮ ਆਦਮੀ ਪਾਰਟੀ, ਤੁਹਾਡਾ ਇੰਡੀਆ ਅਲਾਈਅੰਸ, ਨਹੀਂ ਪਤਾ ਮਨੀਸ਼ ਤਿਵਾੜੀ ਜੀ ਨੂੰ ਪੁੱਛ ਲਿਓ। ਤੁਸੀਂ ਜਦੋਂ ਇਹ ਪ੍ਰੋਟੈਸਟ ਕਰ ਰਹੇ ਹੋ ਬਈ ਫਸਲ ਸਹੀ ਰੇਟ ਤੇ ਨਹੀਂ ਵਿਕੀ, ਤੇ ਤੁਸੀਂ ਪ੍ਰੋਟੈਸਟ ਭਾਈ ਸਾਹਿਬ ਇਹ ਜਾ ਕੇ ਪੰਜਾਬ 'ਚ ਕਰੋ। ਇਹ ਪ੍ਰੋਟੈਸਟ ਤੁਸੀਂ ਆਮ ਆਦਮੀ ਸਰਕਾਰ ਦੇ ਮੂਹਰੇ ਕਰੋ ਵੀ ਜਿਹੜਾ ਅਸੀਂ ਚੁਤਾਲੀ ਹਜ਼ਾਰ ਕਰੋੜ ਰੁਪਈਆ ਦਿੱਤਾ ਉਹ ਕਿੱਥੇ ਗਿਆ, ਜਿਹੜਾ ਕਿਸਾਨਾਂ ਦਾ, ਆੜ੍ਹਤੀਆਂ ਦਾ, ਸ਼ੈਲਰਾਂ ਦਾ, ਲੇਬਰ ਦਾ, ਟਰਾਂਸਪੋਰਟਰਾਂ ਦਾ ਜਾਣਾ ਸੀ। ਤੁਸੀਂ ਕਿਹਦੇ ਪ੍ਰੋਟੈਸਟ ਕਰ ਰਹੇ ਹੋ, ਮੈਨੂੰ ਸਮਝਾਓ ਤਾਂ ਸਹੀ। ਸੈਂਟਰ ਗਵਰਨਮੈਂਟ ਨੇ ਆਪਣਾ ਪੈਸਾ ਦੇਤਾ, ਜਿਹਨੇ ਇਹ ਸਭ ਕੁਝ ਕੀਤਾ ਉਹ ਤੁਹਾਡਾ ਅਲਾਈਅੰਸ ਪਾਰਟਨਰ ਆ। ਇਸ ਕਰਕੇ ਜਦੋਂ ਅੱਜ ਸਵੇਰੇ ਇਹ ਪਿਕਚਰਸ ਵੀ ਆਈਆਂ, ਜਦੋਂ ਬੀਜੇਪੀ ਦੀ ਲੀਡਰਸ਼ਿਪ ਉੱਥੋਂ ਲੰਘੀ ਤੇ ਸਾਰਿਆਂ ਦੇ ਜਿਹੜੇ ਉਹ ਫਲੈਕਸਾਂ ਬੋਰਡ ਬਣਾਏ ਹੋਏ ਸੀ, ਜਿਹੜੇ ਕਿ ਕਾਨੂੰਨੀ ਤੌਰ ਤੇ ਤੁਸੀਂ ਬਣਾ ਨਹੀਂ ਸਕਦੇ, ਉਹ ਸਾਰਿਆਂ ਨੇ ਆਪਣੇ ਬੋਰਡ ਆ ਪਿੱਛੇ ਲੁਕੋ ਲਏ ਜਾਂ ਥੱਲੇ ਕਰ ਲਏ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਬੰਦੇ ਕਿਸ ਯੋਗ ਨੇ। ਬੀਜੇਪੀ ਦੀ ਲੀਡਰਸ਼ਿਪ ਆਈ ਤਾਂ ਬੋਰਡ ਲੁਕੋ ਲਏ ਜਿਹੜੇ ਲਿਖੇ ਹੋਏ ਸੀ। ਇਹਨਾਂ ਤੇ ਇੰਨੀ ਹਿੰਮਤ ਨਹੀਂ ਪਈ ਵੀ ਕਿਸਾਨਾਂ ਦੇ, ਮਜ਼ਦੂਰਾਂ ਦੀ ਜਿਹੜੀ ਗੱਲ, ਜੇ ਤੁਸੀਂ ਬੋਰਡ ਹੀ ਚੱਕੇ ਸੀ ਤਾਂ ਉਹਨਾਂ ਨੂੰ ਰੱਖੀ ਤਾਂ ਰੱਖਦੇ, ਉਹਦੇ ਪਿੱਛੇ ਕੀ ਰਾਜ ਆ ਤੁਹਾਡਾ? ਇਸ ਕਰਕੇ ਇਹ ਸਭ ਨਾਲ ਇਹਨਾਂ ਦੇ ਐਮਪੀ ਇਹ ਸਭ ਰਲੇ ਹੋਏ ਨੇ। ਕਿਸ ਤਰੀਕੇ ਨਾਲ ਤੁਸੀਂ ਦੇਖੋਗੇ ਵੀ ਇਹ ਮਗਨ ਸੀ ਉਸ ਵੇਲੇ ਉਹਨਾਂ ਨਾਲ, ਸਭ ਭੁੱਲ ਗਏ ਵੀ ਕਿਸਾਨਾਂ ਦੀ ਗੱਲ ਕਰਨੀ ਭੁੱਲ ਗਏ। ਅਬ ਮੈਂ ਹੀ ਸੀ ਜਦੋਂ ਇਸੇ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸੀ ਹਰਸਿਮਰਤ ਕੌਰ ਦੀ, ਤੁਹਾਨੂੰ ਯਾਦ ਹੋਣਾ ਹੈ ਕਿਸ ਤਰੀਕੇ ਨਾਲ ਮੈਂ ਉੱਥੇ ਗੱਲ ਕੀਤੀ ਸੀ। ਇਹੀ ਪਾਰਲੀਮੈਂਟ 'ਚ ਤੁਹਾਨੂੰ ਯਾਦ ਆ ਮੈਂ ਜਦੋਂ ਕਾਂਗਰਸ ਦੀ ਕਿਸ ਤਰੀਕੇ ਨਾਲ ਕਿਸਾਨਾਂ ਦੀ ਗੱਲ ਕੀਤੀ ਸੀ। ਜਦੋਂ ਮੇਰੀ ਵਾਰੀ ਸੀ ਮੈਂ ਸਵਾ ਸਾਲ ਤੁਹਾਡੇ ਪ੍ਰੈਸ ਦੇ ਮੂਹਰੇ ਸਵਾ ਸਾਲ ਫੁੱਟਪਾਥ ਤੇ ਬੈਠਾ ਰਿਹਾ। ਇਹ ਬਹਿਣ ਕਿਤੇ, ਇਹ ਬਹਿਣ ਜੋਗੇ ਨੇ? ਇਸ ਕਰਕੇ ਅੱਜ ਮੈਂ ਇੰਨਾ ਧੋਖਾ ਆਪਣੇ ਆਪ ਨੂੰ ਦੇ ਰਹੇ ਆ ਵੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਇੰਡੀਆ ਅਲਾਈਅੰਸ ਆ, ਉਹਦੇ ਮੂਹਰੇ ਇਹਨਾਂ ਦੀ ਹਿੰਮਤ ਨਹੀਂ। ਜਿਹਨੇ ਤਿੰਨ ਤਿੰਨ ਸੌ ਰੁਪਈਆ ਕੱਟ ਲਾਇਆ, ਜਿਹਨੇ ਕੁਆਂਟਲ ਮਗਰ ਤਿੰਨ ਸੌ ਰੁਪਈਆ, ਤੇਈ ਸੌ ਰੁਪਏ ਚ ਦੋ ਹਜ਼ਾਰ ਰੁਪਈਆ ਰਹਿਣ ਦਿੱਤਾ। ਇਸ ਕਰਕੇ ਗੱਲ ਆਪਣੇ ਅਲਾਈਅੰਸ ਨਾਲ ਕਰੋ ਜਿਹਦੇ ਸਿਰ ਤੇ ਤੁਸੀਂ ਐਮਪੀ ਬਣ ਕੇ ਆਏ ਹੋ, ਜਿਹਦੇ ਸਿਰਾਂ ਤੇ ਤੁਸੀਂ ਅੱਜ ਆਪੋਜੀਸ਼ਨ ਰੋਜ਼ ਇੱਥੇ ਵੈਲ 'ਚ ਤੁਸੀਂ ਰੌਲਾ ਪਾਉਂਦੇ ਹੋ ਇਕੱਠੇ ਹੋ ਕੇ, ਤੇ ਬਾਹਰ ਤੁਸੀਂ ਕੀ ਡਰਾਮੇ ਕਰਦੇ ਹੋ। ਇੱਕ ਹੋਰ ਗੱਲ, ਭਾਈ ਸਾਹਿਬ ਮੈਂਬਰ ਪਾਰਲੀਮੈਂਟ ਪੰਜਾਬ ਦੇ ਹੋ, ਜੇ ਤੁਹਾਡੇ ਮਨ 'ਚ ਮਾੜਾ ਜਿਹਾ ਵੀ ਦਰਦ ਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਪੰਜਾਬ ਦਾ, ਤਾਂ ਤੁਸੀਂ ਇਹ ਹਾਊਸ ਚੱਲਣ ਦਿਓ। ਤੁਸੀਂ ਇਹ ਹਾਊਸ ਚੱਲਣ ਦਿਓ ਤੇ ਉੱਥੇ ਠੋਕ ਵਜਾ ਕੇ ਹਾਊਸ 'ਚ ਤੁਸੀਂ ਸਾਡੀ ਸਰਕਾਰ ਆ, ਸਾਤੋਂ ਜਵਾਬ ਮੰਗੋ। ਔਨ ਰਿਕਾਰਡ ਆਵੇ ਤੁਸੀਂ ਕੀ ਬੋਲ ਰਹੇ ਹੋ, ਦੁਨੀਆ ਦੇਖੇ ਤੁਹਾਨੂੰ ਬੋਲਦੇ ਨੂੰ। ਪਰ ਉੱਥੇ ਤੁਸੀਂ ਝੂਠੇ ਹੋ। ਉੱਥੇ ਸਿਰਫ ਤੁਸੀਂ ਅਡਾਨੀ ਦੀ ਗੱਲ, ਅੰਬਾਨੀ ਦੀ ਗੱਲ, ਸਿਰਫ ਬੜੇ ਬੜੇ ਪੈਸੇ ਵਾਲਿਆਂ ਦੀ ਗੱਲ ਕਰਕੇ ਤੁਸੀਂ ਨਾ ਮਜ਼ਦੂਰ ਦੀ ਨਾ ਕਿਸਾਨ ਦੀ। ਇਹ ਪਾਰਲੀਮੈਂਟ, ਜੇ ਪਾਰਲੀਮੈਂਟ 'ਚ ਆ ਕੇ ਤੁਸੀਂ ਬਾਹਰ ਸੜਕ ਤੇ ਹੀ ਇਹ ਦਿਖਾਉਣਾ, ਫਿਰ ਤੇ ਕਿਤੇ ਦਿਖਾਈ ਜਾਓ, ਪੰਜਾਬ 'ਚ ਪਾਰਲੀਮੈਂਟ ਬਣੀ ਕਾਹਦੀ ਆ? ਮੈਂ ਫੇਰ ਦੁਬਾਰਾ ਪੁੱਛਣਾ ਚਾਹੁੰਦਾ ਵੀ ਇਹ ਜਿਹੜੀਆਂ ਗੱਲਾਂ ਤੁਸੀਂ ਜੇ ਚਾਹੁੰਦੇ ਹੋ ਵਾਕਈ ਇਹ ਵਾਕਈ ਗੱਲਾਂ, ਤੇ ਤੁਸੀਂ ਪਾਰਲੀਮੈਂਟ ਦੇ ਅੰਦਰ ਉਠਾਓ ਕੋਈ ਵੀ ਕਿਸਾਨ ਦੀ, ਮਜ਼ਦੂਰ ਦੀ ਗੱਲ ਆ। ਤੁਸੀਂ ਉਹ ਪਾਰਲੀਮੈਂਟ ਦੇ ਬਿਲਡਿੰਗ ਦੇ ਬਾਹਰ ਖੜੇ ਹੋ, ਪਲੇਟਾਂ ਆ ਚੱਕੀ। ਤੁਹਾਡੀ ਪਾਰਟੀ 'ਚ ਕੋਈ ਤੁਹਾਡੀ ਚੱਲਦੀ ਨਹੀਂ, ਇਹਦਾ ਮਤਲਬ ਉਹ ਤਾਂ ਚਲੋ ਪਤਾ ਹੀ ਆ ਤੁਹਾਡੀ ਨਹੀਂ ਚੱਲਦੀ। ਜੇ ਤੁਹਾਡੇ ਜੇ ਥੋੜੀ ਜਿਹੀ ਵੀ ਤੁਹਾਡੀ ਪੁੱਛ ਹੁੰਦੀ ਤਾਂ ਤੁਹਾਨੂੰ ਪਾਰਲੀਮੈਂਟ 'ਚ ਤੁਸੀਂ ਕੁਐਸਚਨ ਆਰ 'ਚ, ਜ਼ੀਰੋ ਆਰ 'ਚ, ਬਿੱਲਾਂ ਤੇ ਤੁਸੀਂ ਬੋਲਦੇ, ਇਹ ਗੱਲਾਂ ਚੱਕਦੇ ਤਾਂ।